ਸਮਾਂ ਨਹੀਂ ਹੈਗਾ ਤਾਂ ਤੁਹਾਨੂੰ ਮੈਂ ਆਪਣੇ ਸਟੈਪ ਦੱਸੂਗਾ ਜਿਹੜੇ ਮੈਂ ਸਿੱਖਿਆ ਹੋਇਆ। ਤੁਸੀਂ ਘਰ ਵਿੱਚ ਰਹਿ ਕੇ ਹੀ ਆਪਣੇ ਸਰੀਰ ਨੂੰ ਫਿੱਟ ਰੱਖ ਸਕਦੇ ਹੋ। ਜੇ ਤੁਸੀਂ ਜਿੰਮ ਵਿੱਚ ਲੱਗਣਾ ਵੀ ਆ ਤਾਂ ਕੁੜੀਆਂ ਇਕੱਲੇ ਕੁੜੀਆਂ ਵਾਲੇ ਜਿੰਮ ਵਿੱਚ ਲੱਗਣ, ਮੁੰਡੇ ਇਕੱਲੇ ਮੁੰਡੇ ਵਾਲੇ ਜਿੰਮ ਵਿੱਚ ਲੱਗਣ। ਖਾਣਾ ਪੀਣਾ ਦੇਖੋ, ਜੇ ਆਪਾਂ ਐਕਸਰਸਾਈਜ਼ ਕਰਦੇ ਹਾਂ, ਬਹੁਤ ਮੁੰਡੇ ਜਿੰਮ ਵਿੱਚ ਜਾਂਦੇ ਨੇ, ਬਾਹਰ ਬੈਠ ਕੇ ਸਿਗਰਟਾਂ ਪੀਂਦੇ ਨੇ, ਸ਼ਰਾਬਾਂ ਪੀਂਦੇ ਨੇ, ਕੋਈ ਫਾਇਦਾ ਨਹੀਂ ਗਾ।
ਤੁਸੀਂ ਅੱਜ ਨੌਜਵਾਨਾਂ ਲਈ, ਜਿਹੜੇ ਨੌਜਵਾਨ ਯੰਗ ਮੁੰਡੇ ਨੇ, ਫਾਸਟ ਫੂਡ ਤੇ ਜ਼ਿਆਦਾ ਖਾ ਰਹੇ, ਕਿਉਂਕਿ ਉਹ ਜਿੰਮ ਵਗੈਰਾ ਨਹੀਂ ਜਾਂਦੇ ਨੇ, ਤੁਸੀਂ ਉਹਨਾਂ ਨੂੰ ਕੀ ਸਟੈਪ ਦੱਸ ਅੱਜ ਦੱਸਣ ਜਾ ਰਹੇ ਹੋ?
ਅਸੀਂ ਸਰ ਮਤਲਬ ਇਹ ਸਮਝਾਉਣਾ ਸਮਝਾ ਰਿਹਾ ਮੈਂ ਵੀ ਆਪਾਂ ਘਰ ਵਿੱਚ ਰਹਿ ਕੇ ਵੀ ਐਕਸਰਸਾਈਜ਼ ਕਰ ਸਕਦੇ ਹਾਂ। ਕਿਤੇ ਆਪਾਂ ਨੂੰ ਜਿੰਮ 'ਚ ਜਾਣ ਦਾ ਨਹੀਂ ਸਮਾਂ ਮਿਲਦਾ, ਆਪਾਂ ਆਪਣੇ ਘਰ ਵਿੱਚ ਵੀ ਜਿੰਮ ਬਣਾ ਸਕਦੇ ਹਾਂ। ਜੇਕਰ ਕਿਸੇ ਵੀ ਲੜਕੇ ਦਾ ਜਾਂ ਲੜਕੀ ਦਾ ਆਪਣੇ ਸਰੀਰ ਨੂੰ ਫਿਟਨੈਸ ਦੇ ਸੰਬੰਧ ਦੇ ਵਿੱਚ ਰੁਝਾਨ ਹੈ, ਉਹ ਇੱਕ ਕਮਰੇ ਦੇ ਵਿੱਚ ਵੀ ਆਪਣੇ ਸਰੀਰ ਨੂੰ ਫਿੱਟ ਰੱਖ ਸਕਦੇ ਨੇ।
ਤੁਸੀਂ ਇੱਕ ਕਮਰੇ ਦੇ ਵਿੱਚ ਰਹਿ ਕੇ ਪਹਿਲਵਾਨ ਬਣ ਸਕਦੇ ਹੋ, ਤੁਸੀਂ ਇੱਕ ਕਮਰੇ ਦੇ ਵਿੱਚ ਰਹਿ ਕੇ ਕਬੱਡੀ ਦੇ ਪੂਰੇ ਟੌਪ ਦੇ ਪਲੇਅਰ ਬਣ ਸਕਦੇ ਹੋ, ਬਾਕਸਿੰਗ ਦੇ ਟੌਪ ਦੇ ਪਲੇਅਰ ਬਣ ਸਕਦੇ ਹੋ। ਤੁਹਾਡੇ ਆਪਣੇ ਇੱਕ ਸੋਚ ਦੇ ਸਾਰਾ ਕੁਛ ਖੜ੍ਹਾ ਹੈ। ਅਤੇ ਤੁਸੀਂ ਉੱਥੇ ਆਪਣੇ ਕੋਈ ਘਰ ਵਿੱਚ ਕਮਰਾ ਹੈ, ਕਮਰੇ ਦੇ ਵਿੱਚ ਫਰਸ਼ ਵਿਛਾ ਲਓ, ਉਹਦੇ ਉੱਪਰ ਸਟੈਪ ਕਰੋ ਅਤੇ ਖੁੱਲ੍ਹਾ ਕਮਰਾ ਹੋਵੇ, ਵਿਹੜਾ ਵੀ ਹੋ ਸਕਦਾ, ਵਿਹੜੇ 'ਚ ਫਰਸ਼ ਵਿਛਾ ਲਓ ਜਾਂ ਛੱਤ ਦੇ ਉੱਪਰ ਫਰਸ਼ ਵਿਛਾ ਕੇ ਕਸਰਤ ਕਰੋ। ਮੇਰਾ ਜਿਵੇਂ ਮੈਂ ਤਰਸੇਮ ਸਿੰਘ ਫੌਜੀ, ਸਾਬਕਾ ਸਰਪੰਚ ਗੁਰਮੇਲ ਸਿੰਘ ਬੇਲੀ, ਬਲਵਿੰਦਰ ਸਿੰਘ ਬਿੰਦਰੀ ਪਾੜਾ, ਇਹਨਾਂ ਤੋਂ ਮੈਂ ਖੇਡ ਬਾਰੇ ਸਿੱਖਿਆ। ਫੌਜੀ ਤਰਸੇਮ ਸਿੰਘ ਫੌਜੀ ਨੇ ਮੈਨੂੰ ਬਾਕਸਿੰਗ ਦੇ ਬਾਰੇ ਕੋਚਿੰਗ ਦਿੱਤੀ ਅਤੇ ਮੇਰੇ ਸਰੀਰ ਨੂੰ ਵਾਰਮ ਅਪ ਕੀਤਾ, ਵਾਰਮ ਅਪ ਕਰਵਾਇਆ, ਤਿਆਰ ਕਰਾਇਆ। ਸੋ ਬਾਕੀ ਉਹਨੇ ਮੈਨੂੰ ਐਕਸਰਸਾਈਜ਼ ਦੇ ਸਟੈਪ ਸਿਖਾਏ, ਐਕਸਰਸਾਈਜ਼ ਕਰਾਈ। ਉਹ ਮੇਰੇ ਕੋਚ ਨੇ ਤਰਸੇਮ ਸਿੰਘ ਫੌਜੀ ਬਾਰੀਆ। ਬਾਕੀ ਕੁਛ ਮੈਂ ਸੇਧ ਸਾਬਕਾ ਸਰਪੰਚ ਗੁਰਮੇਲ ਸਿੰਘ ਬੇਲੀ ਤੋਂ ਵੀ ਲਈ ਕਬੱਡੀ ਬਾਰੇ, ਕਸਰਤ ਬਾਰੇ। ਕੁਛ ਮੈਂ ਸੇਧ ਬਲਵਿੰਦਰ ਸਿੰਘ ਬਿੰਦਰੀ ਪੁਆਧੜਿਆਂ ਦੇ ਉਹ ਤੋਂ ਵੀ ਲਈ। ਅਤੇ ਮੈਨੂੰ ਵੀ ਸ਼ੌਂਕ, ਮੈਨੂੰ ਸ਼ੌਂਕ ਹੈ, ਪਹਿਲਾਂ ਤੋਂ ਹੀ ਸ਼ੌਂਕ ਸੀ ਖੇਡ ਦੇ ਨਾਲ। ਉਹਦੇ ਲਈ ਮੈਂ ਦੱਸ ਰਿਹਾ ਕਿ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈ, ਨਵੀਂ ਪੀੜ੍ਹੀ ਆ, ਜਿਵੇਂ ਆਪਾਂ ਜਿੰਮ ਵਿੱਚ ਜਾਂਦੇ ਹਾਂ, ਮੁੰਡੇ ਕੁੜੀਆਂ ਇਕੱਠੇ ਜਿੰਮ ਲਾਉਂਦੇ ਨੇ, ਉੱਥੇ ਵਿਗਾੜ ਆਉਂਦਾ। ਉਹਦੇ ਵਿੱਚੋਂ ਜਿਵੇਂ ਸੌ ਦੇ ਵਿੱਚੋਂ ਤਕਰੀਬਨ ਪੰਜ ਪਰਸੈਂਟ ਜਿੰਮ ਲਾਉਣ ਵਾਲੇ ਹੁੰਦੇ ਨੇ, ਬਾਕੀ ਸਾਰੇ ਮਨੋਰੰਜਨ ਕਰਨ ਵਾਲੇ ਹੁੰਦੇ ਨੇ। ਮਾਹੌਲ ਖਰਾਬ ਹੈ। ਲੋਕਾਂ ਨੇ ਇੱਕ ਜਿੰਮ ਨੂੰ ਮਨੋਰੰਜਨ ਦਾ ਘਰ ਬਣਾ ਲਿਆ। ਮੁੰਡੇ ਕੁੜੀਆਂ ਆਪਸ ਵਿੱਚ ਇਕੱਠੇ ਨੱਚਦੇ ਨੇ। ਸੋ ਉਹਨਾਂ ਦੀ ਜਿਹੜੀ ਸੋਚ ਆ ਉਹ ਨੈਗੇਟਿਵ ਹੋ ਗਈ। ਇਸ ਕਰਕੇ ਜੇ ਤੁਸੀਂ ਜਿੰਮ ਵਿੱਚ ਲੱਗਣਾ ਵੀ ਆ ਤਾਂ ਕੁੜੀਆਂ ਇਕੱਲੇ ਕੁੜੀਆਂ ਵਾਲੇ ਜਿੰਮ ਵਿੱਚ ਲੱਗਣ, ਮੁੰਡੇ ਇਕੱਲੇ ਮੁੰਡਿਆਂ ਵਾਲੇ ਜਿੰਮ ਵਿੱਚ ਲੱਗਣ, ਕਿ ਜਿਹਦੇ ਰਿਜ਼ਲਟ ਹੰਡਰਡ ਪਰਸੈਂਟ ਵਧੀਆ ਆਉਣਗੇ। ਅਤੇ ਮੈਂ ਨਹੀਂ ਦੱਸਣਾ ਚਾਹੁੰਦਾ ਵੀ ਜਿੰਮਾਂ ਦੇ ਵਿੱਚ ਕੀ ਕੁਛ ਹੋ ਰਿਹਾ। ਮੈਂ ਵੀ ਜਿੰਮ ਵਿੱਚ ਜਾਂਦਾ, ਹੋਰ ਵੀ ਜਾਂਦੇ ਨੇ। ਜਿੰਮ ਦੇ ਵਿੱਚ ਬਹੁਤ ਇੱਦਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ ਜਿਨ੍ਹਾਂ ਦਾ ਦੱਸਦੇ ਨੂੰ ਮੈਨੂੰ ਸ਼ਰਮ ਆਉਂਦੀ ਆ, ਮੈਂ ਇਹ ਲਾਈਵ ਦੇ ਵਿੱਚ ਦੱਸ ਨਹੀਂ ਸਕਦਾ। ਇਸ ਕਰਕੇ ਇਹ ਚੀਜ਼ਾਂ ਤੋਂ ਦੂਰ ਰਹੋ, ਇਹਨਾਂ ਦਾ ਰਿਜ਼ਲਟ ਬਹੁਤ ਘਟੀਆ ਨਿਕਲਦਾ। ਸਭ ਤੋਂ ਵੱਡਾ ਕਿਸੇ ਵੀ ਇਨਸਾਨ ਦਾ ਉਹਦਾ ਕਰੈਕਟਰ ਹੈ, ਆਪਣੇ ਕਰੈਕਟਰ ਨੂੰ ਤੁਸੀਂ ਕਿਸ ਵੀ ਕਿਤੇ ਵੀ ਹੋ ਪਵਿੱਤਰ ਰੱਖੋ। ਜਿਹੜੇ ਇਨਸਾਨ ਦਾ ਕਰੈਕਟਰ ਨਹੀਂ ਗਾ, ਚਾਹੇ ਉਹ ਖਿਡਾਰੀ ਆ, ਚਾਹੇ ਉਹ ਸੰਤ ਨੇ, ਚਾਹੇ ਉਹ ਕੋਈ ਵੀ ਹੈ, ਕਿਸੇ ਵੀ ਖੇਤਰ ਦਾ, ਉਹਦੀ ਕੋਈ ਸਮਾਜ ਦੇ ਵਿੱਚ ਇੱਜ਼ਤ ਨਹੀਂ ਰਹਿੰਦੀ। ਕਿਸੇ ਰਾਈਟਰ ਨੇ ਲਿਖਿਆ ਵੀ ਜੇ ਕਿਸੇ ਦਾ ਪੈਸਾ ਚਲੇ ਜਾਵੇ, ਸਮਝ ਲਓ ਕੁਛ ਨਹੀਂ ਗਿਆ। ਜੇ ਕਿਸੇ ਦਾ ਸਰੀਰ ਚਲੇ ਜਾਵੇ, ਸਮਝ ਲਓ ਕੁਛ ਗਿਆ। ਪਰ ਉਹ ਰਾਈਟਰ ਕਹਿੰਦਾ ਜੇ ਕਿਸੇ ਦਾ ਕਰੈਕਟਰ ਚਲੇ ਜਾਵੇ ਤਾਂ ਸਮਝ ਲਓ ਸਾਰਾ ਕੁਝ ਚਲੇ ਗਿਆ। ਇਸ ਕਰਕੇ ਆਪਣੇ ਕਰੈਕਟਰ ਨੂੰ ਸੱਚਾ ਪੱਕਾ ਰੱਖੋ, ਪਵਿੱਤਰ ਰੱਖੋ, ਮਾੜੀਆਂ ਚੀਜ਼ਾਂ ਤੋਂ ਦੂਰ ਰਹੋ। ਜਿਹੜੇ ਕੁੜੀਆਂ ਮੁੰਡੇ ਜਿੰਮ ਵਿੱਚ ਜਾ ਕੇ ਇੱਦਾਂ ਦਾ ਵਾਤਾਵਰਨ ਬਣਾਉਂਦੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਨਾ ਬਣਾਓ। ਦੂਜਿਆਂ ਦੀਆਂ ਮਾਵਾਂ ਭੈਣਾਂ ਨੂੰ ਆਪਣੀਆਂ ਮਾਵਾਂ ਭੈਣਾਂ ਸਮਝੋ, ਦੂਜਿਆਂ ਦੇ ਵੀਰਾਂ ਨੂੰ ਆਪਣੇ ਵੀਰ ਭਾਈ ਸਮਝੋ। ਇਸ ਕਰਕੇ ਇਹ ਚੀਜ਼ਾਂ ਦੂਰ ਰਹੋ। ਜਿੰਮ ਦੇ ਵਿੱਚ ਨਾ ਤੁਹਾਡੇ ਕੋਲ ਲੱਗਣ ਦਾ ਸਮਾਂ ਨਹੀਂ ਹੈਗਾ ਤਾਂ ਤੁਹਾਨੂੰ ਮੈਂ ਆਪਣੇ ਸਟੈਪ ਦੱਸੂੰਗਾ ਜਿਹੜੇ ਮੈਂ ਸਿੱਖਿਆ ਹੋਇਆ। ਤੁਸੀਂ ਘਰ ਵਿੱਚ ਰਹਿ ਕੇ ਹੀ ਆਪਣੇ ਸਰੀਰ ਨੂੰ ਫਿੱਟ ਰੱਖ ਸਕਦੇ ਹੋ। ਕਿਸੇ ਨੂੰ ਮਾਈਗ੍ਰੇਨ ਦੀ ਪ੍ਰੋਬਲਮ ਹੈ, ਉਹ ਵੀ ਦੂਰ ਹੋਊਗੀ, ਮੈਂ ਉਹਦੇ ਬਾਰੇ ਵੀ ਦੱਸੂੰਗਾ। ਮਾਈਗ੍ਰੇਨ ਦੀ ਜੇ ਕਿਸੇ ਬੰਦੇ ਨੂੰ ਪ੍ਰੋਬਲਮ ਹੈ, ਉਹ ਕਿਸੇ ਤੋਂ ਵੀ ਮਹਾਂਪੁਰਸ਼ਾਂ ਤੋਂ ਨਾਮ ਸ਼ਬਦ ਲਿਆ, ਇਕੱਲਾ ਬੈਠ ਕੇ ਨਾਮ ਸ਼ਬਦ ਦਾ ਅਭਿਆਸ ਕਰੇ।
ਬੱਚਿਆਂ ਨੂੰ ਕਿਹੜੀ ਕਿਹੜੀ ਚੀਜ਼ ਦਾ ਪਰਹੇਜ਼ ਕਰਨਾ ਚਾਹੀਦਾ? ਜਿਵੇਂ ਅੱਜ ਕੱਲ੍ਹ ਬੱਚੇ ਜਿਹੜੇ ਜੰਕ ਫੂਡ ਵਗੈਰਾ ਨੂੰ ਬਹੁਤ ਸਾਰੇ ਤਰਜੀਹ ਦੇ ਰਹੇ ਆ, ਜਿਹੜੇ ਦੇਸੀ ਖਾਣੇ ਨੇ ਜਿਵੇਂ ਲੱਸੀ ਹੋ ਗਈ, ਮੱਖਣ ਹੋ ਗਈ, ਦੁੱਧ ਹੋ ਗਿਆ, ਘਿਓ ਹੋ ਗਿਆ, ਇਹ ਚੀਜ਼ ਤੋਂ ਬੱਚੇ ਦੂਰ ਜਾ ਰਹੇ ਨੇ।
ਹਾਂਜੀ।
ਬੱਚਿਆਂ ਨੇ ਜ਼ਿਆਦਾ ਅੱਜ ਕੱਲ੍ਹ ਨਿਊਡਲ ਵਗੈਰਾ ਵਗੈਰਾ ਜਾਂ ਫਾਸਟ ਫੂਡ ਵਗੈਰਾ ਇੱਧਰ ਜ਼ਿਆਦਾ ਤਰਜੀਹ ਦੇ ਰਹੇ। ਉਹਦੇ ਤੁਹਾਡੇ ਤੁਹਾਡੇ ਬਾਰੇ ਕੀ ਵਿਚਾਰ ਨੇ, ਕੀ ਕਹਿਣਾ ਚਾਹੋਗੇ?
ਵੀਰ ਜੀ, ਜੇ ਤੁਸੀਂ ਸਭ ਤੋਂ ਵੱਡੀ ਚੀਜ਼ ਹੈ, ਸਤਿਗੁਰ ਗੰਗਾਨੰਦ ਜੀ ਭੂਰੀ ਵਾਲੇ ਮਹਾਰਾਜ ਕਹਿੰਦੇ ਹੁੰਦੇ ਨੇ ਵੀ ਸਭ ਤੋਂ ਪਹਿਲਾਂ ਆਪਣਾ ਆਹਾਰ ਸਹੀ ਕਰੋ। ਆਹਾਰ ਮੀਨਜ਼ ਖਾਣਾ। ਫਿਰ ਆਪਣਾ ਵਿਹਾਰ ਸਹੀ ਕਰੋ, ਵਿਹਾਰ ਮੀਨਜ਼ ਲੈਣਾ ਦੇਣਾ। ਵਿਹਾਰ ਤੋਂ ਬਾਅਦ ਫਿਰ ਆਪਣੇ ਵਿਚਾਰ ਸਹੀ ਕਰੋ। ਜਿਹੜੇ ਬੰਦੇ ਦਾ ਆਹਾਰ ਸਹੀ ਨਹੀਂ ਹੈਗਾ, ਉਹ ਸਭ ਤੋਂ ਅੱਗੇ ਨਹੀਂ ਸਹੀ ਹੋ ਸਕਦਾ। ਤੁਹਾਡਾ ਆਹਾਰ ਸਹੀ ਹੈ, ਤੁਹਾਡਾ ਵਿਹਾਰ ਸਹੀ ਹੋ ਜਾਊਗਾ। ਤੁਹਾਡਾ ਵਿਹਾਰ ਸਹੀ ਹੈ ਤਾਂ ਤੁਹਾਡੇ ਵਿਚਾਰ ਐਟੋਮੈਟਿਕਲੀ ਸਹੀ ਹੋ ਜਾਣਗੇ। ਖਾਣਾ ਪੀਣਾ ਦੇਖੋ, ਜੇ ਆਪਾਂ ਐਕਸਰਸਾਈਜ਼ ਕਰਦੇ ਹਾਂ, ਬਹੁਤ ਮੁੰਡੇ ਜਿੰਮ ਵਿੱਚ ਜਾਂਦੇ ਨੇ, ਬਾਹਰ ਬੈਠ ਕੇ ਸਿਗਰਟਾਂ ਪੀਂਦੇ ਨੇ, ਸ਼ਰਾਬਾਂ ਪੀਂਦੇ ਨੇ, ਕੋਈ ਫਾਇਦਾ ਨਹੀਂ ਗਾ। ਬਾਕੀ ਜਿਹੜੇ ਆਪਣੇ ਸਰੀਰ ਨੂੰ ਸਹੀ ਰੱਖਣ ਦੇ ਲਈ ਇਹ ਚੀਜ਼ਾਂ ਤੋਂ ਦੂਰ ਰਹੋ, ਜਿਵੇਂ ਨਿਊਡਲਜ਼ ਹੋ ਗਏ, ਬਰਗਰ ਹੋ ਗਏ, ਇੱਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਇਹ ਆਪਣੇ ਸਰੀਰ ਨੂੰ ਅਨਫਿੱਟ ਕਰਦੀਆਂ ਨੇ। ਖਾਣਾ ਪੀਣਾ ਸਹੀ ਰੱਖਣਾ ਚਾਹੀਦਾ। ਜਿਹੜਾ ਵੀ ਕੋਈ ਪਲੇਅਰ ਹੈ, ਚਾਹੇ ਕੋਈ ਟੀਚਰ ਹੈ, ਚਾਹੇ ਕੋਈ ਆਮ ਇਨਸਾਨ ਹੈ, ਜੇ ਹੈਲਥ is wealth, ਜੇ ਆਪਣਾ ਸਿਹਤ ਇੱਕ ਧਨ ਹੈ, ਜਿਸ ਬੰਦੇ ਦਾ ਸਰੀਰ ਸਹੀ ਨਹੀਂ ਹੈਗਾ, ਨਾ ਉਹ ਖਿਡਾਰੀ ਬਣ ਸਕਦਾ, ਨਾ ਉਹ ਰੱਬ ਦਾ ਨਾਮ ਲੈ ਸਕਦਾ, ਨਾ ਉਹ ਕਿਸੇ ਵੀ ਖੇਤਰ ਦੇ ਵਿੱਚ ਕਾਮਯਾਬ ਨਹੀਂ ਹੋ ਸਕਦਾ। ਜੇ ਤੁਸੀਂ ਪਰਮਾਤਮਾ ਨੂੰ ਪਾਉਣਾ ਤਾਂ ਵੀ ਤੁਸੀਂ ਜਵਾਨੀ 'ਚ ਪਾ ਸਕਦੇ ਹੋ, ਕਿਉਂ ਜਵਾਨੀ ਦੇ ਵਿੱਚ ਬਲ ਹੁੰਦਾ, ਆਪਾਂ ਮਹਾਰਾਜ ਦਾ ਨਾਮ ਲੈ ਸਕਦੇ ਹਾਂ। ਮੇਰਾ ਕਹਿਣ ਦਾ ਮਤਲਬ ਇਹੀ ਆ ਵੀ ਮਾੜੀਆਂ ਚੀਜ਼ਾਂ ਤੋਂ ਦੂਰ ਰਹੋ ਮੇਰੇ ਵੀਰੋ, ਮੇਰੇ ਮੇਰੀਆਂ ਭੈਣਾਂ। ਮੈਂ ਜਿੰਨਾ ਕੁ ਮੈਨੂੰ ਪਤਾ ਹੈ ਮੈਂ ਤੁਹਾਨੂੰ ਦੱਸ ਰਿਹਾ ਆਪਣਾ ਤਜਰਬਾ। ਇਹ ਤਜਰਬਾ ਵੀ ਤੁਸੀਂ ਵਰਤ ਕੇ ਦੇਖਿਓ, ਹੰਡਰਡ ਪਰਸੈਂਟ ਸਹੀ ਰਹੂਗਾ। ਬਾਕੀ ਹਫ਼ਤੇ 'ਚ ਇੱਕ ਦਿਨ ਤੇਲ ਦੀ ਮਾਲਿਸ਼ ਕਰੋ, ਸਰ੍ਹੋਂ ਦੇ ਤੇਲ ਦੀ। ਐਤਵਾਰ ਦਾ ਦਿਨ ਛੁੱਟੀ ਦਾ ਹੁੰਦਾ। ਅੱਜ ਕੱਲ੍ਹ ਦੇ ਲੋਕ ਜ਼ਿਆਦਾਤਰ ਮਾਈਗ੍ਰੇਨ ਦੇ ਵਿੱਚ ਘਿਰੇ ਹੋਏ ਨੇ, ਡਿਪਰੈਸ਼ਨ ਦੇ ਵਿੱਚ ਘਿਰੇ ਹੋਏ ਨੇ। ਕੋਈ ਐਦਾਂ ਦਾ ਜੀਵ ਨਹੀਂ ਗਾ ਜਿਹੜਾ ਨਹੀਂ ਮਤਲਬ ਮਾਨਸਿਕ ਪੀੜਾ ਦੇ ਵਿੱਚ ਹੈਗਾ। ਕਿਸੇ ਨੂੰ ਆਰਥਿਕ ਤੌਰ 'ਤੇ ਪ੍ਰੋਬਲਮ ਹੈ, ਕਿਸੇ ਦੇ ਬੱਚਾ ਨਹੀਂ ਹੋਇਆ, ਕਿਸੇ ਦੇ ਘਰ 'ਚ ਕਿਸ ਤਰ੍ਹਾਂ ਦੀ ਪ੍ਰੋਬਲਮ ਹੈ। ਉਹਦੇ ਕਾਰਨ ਬੰਦਾ ਬਹੁਤ ਤਰ੍ਹਾਂ ਦੇ ਤਰੀਕੇ ਬਣਾਉਂਦਾ ਵੀ ਮੈਂ ਆਪਣੇ ਆਪ ਨੂੰ ਸਹੀ ਰੱਖਾਂ। ਸੋ ਸਹੀ ਤਰੀਕੇ 'ਤੇ ਚੱਲੋ ਮਿੱਤਰੋ। ਜੇ ਆਪਾਂ ਗਲਤ ਰਸਤੇ ਪੈ ਗਏ ਤਾਂ ਬਰਬਾਦੀ ਓ ਬਰਬਾਦੀ ਹੈ। ਆਪਣੇ ਕਰੈਕਟਰ ਨੂੰ ਸਹੀ ਰੱਖੋ। ਅਤੇ
ਸਿਹਤ ਨਾਲ ਜੁੜ ਕੇ ਰਹਿਣਾ ਅਤੇ ਸਿਹਤ ਨੂੰ, ਆਪਣੇ ਬੋਡੀ ਨੂੰ ਤਾਕਤ ਦੇਣੀ, ਉਹ ਕਿਹੜੀ ਚੀਜ਼ ਬੱਚਿਆਂ ਨੂੰ ਵਰਤ ਵਰਤੋਂ ਕਰਨੀ ਚਾਹੀਦੀ ਹੈ?
ਸਭ ਤੋਂ ਵਧੀਆ ਚੀਜ਼ ਹੈ ਜੀ ਦੁੱਧ। ਦੁੱਧ ਦੇ ਵਿੱਚ ਸਾਰੇ ਰਤਨ ਨੇ, ਦੁੱਧ ਤੋਂ ਹੀ ਸਾਰੇ ਪ੍ਰੋਡਕਟ ਬਣਦੇ ਨੇ, ਖੋਆ, ਪਨੀਰ, ਲੱਸੀ, ਦਹੀਂ। ਦੁੱਧ ਪੀਓ, ਲੱਸੀ ਪੀਓ, ਠੰਡੀਆਂ ਚੀਜ਼ਾਂ ਖਾਓ। ਜਿਵੇਂ ਕਿ ਲੱਸੀ ਪੀਣੀ ਚਾਹੀਦੀ ਹੈ। ਲੱਸੀ ਜਿਹੜੇ ਵੀ ਖਿਡਾਰੀ ਨੇ ਉਹ ਜ਼ਿਆਦਾਤਰ ਠੰਡੀ ਚੀਜ਼ ਪੀਣਗੇ, ਕਿਉਂਕਿ ਫਿਰ ਸਾਹ ਨਹੀਂ ਚੜ੍ਹਦਾ। ਕਬੱਡੀ ਦਾ ਖਿਡਾਰੀ ਆ, ਉਹ ਵੀ ਠੰਡਾ ਖਾਣਾ ਖਾਊਗਾ। ਜੇ ਹੁਣ ਚਾਹ ਚਾਹ ਨਹੀਂ ਪੀਣੀ ਚਾਹੀਦੀ, ਚਾਹ ਪੀਣ ਦੇ ਨੁਕਸਾਨ ਨੇ। ਆਪਣੇ ਸਰੀਰ ਨੂੰ ਸਹੀ ਰੱਖਣ ਦੇ ਲਈ ਤੁਸੀਂ ਲੱਸੀ, ਦਹੀਂ ਜ਼ਿਆਦਾ ਖਾਓ ਅਤੇ ਦੁੱਧ ਪੀਓ। ਛੋਲੇ, ਕਾਲੇ ਛੋਲੇ, ਛੋਲਿਆਂ ਦੀ ਸਬਜ਼ੀ ਦੇ ਵਿੱਚ ਬਣਾ ਲਓ। ਛੋਲੇ ਭਿਉਂ ਕੇ ਰੱਖ ਲਓ ਰਾਤ ਨੂੰ ਪਾਣੀ ਦੇ ਵਿੱਚ, ਸਵੇਰੇ ਨਿਰਨੇ ਕਾਲਜੇ ਖਾਓ। ਛੋਲਿਆਂ ਦੇ ਵਿੱਚ ਬਹੁਤ ਐਨਰਜੀ ਆ ਜੀ। ਜਿਹੜੇ ਲੋਕ ਵੈਜੀਟੇਰੀਅਨ ਨੇ ਉਹਨਾਂ ਨੂੰ ਉਹੋ ਜਿਹਾ ਖਾਣਾ ਖਾਣਾ ਚਾਹੀਦਾ। ਛੋਲਿਆਂ ਦੇ ਵਿੱਚ ਬਹੁਤ ਪ੍ਰੋਟੀਨ ਹੈ। ਕਾਲੇ ਛੋਲੇ, ਉਹਨਾਂ ਦਾ ਸੂਪ ਪੀ ਲਓ, ਕਾਲੇ ਛੋਲੇ, ਭੁੱਜੇ ਹੋਏ ਛੋਲੇ ਖਾ ਲਓ, ਤੁਹਾਨੂੰ ਬਹੁਤ ਐਨਰਜੀ ਮਿਲੂਗੀ। ਦਹੀਂ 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 ਖਾਓ, ਲੱਸੀ ਪੀਓ, ਚਾਹ ਨਾ ਪੀਓ, ਗਰਮ ਚੀਜ਼ ਨਾ ਖਾਓ। ਜਿਵੇਂ ਬਦਾਮ ਕਾਜੂ ਨੇ ਜ਼ਿਆਦਾ, ਉਹ ਵੀ ਪਾਣੀ 'ਚ ਭਿਉਂ ਕੇ ਤਰੀਕੇ ਵਾਈਜ਼ ਖਾਓ। ਬਹੁਤ ਲੋਕ ਮਤਲਬ ਆਮ ਇਹ ਬੱਚਿਆਂ ਵਾਂਗ ਮੁੱਠੀਆਂ ਭਰ ਭਰ ਖਾਣ ਲੱਗ ਜਾਂਦੇ ਨੇ, ਫਿਰ ਉਹ ਜ਼ਿਆਦਾ ਆਪਣੇ ਅੰਦਰ ਐਨਰਜੀ, ਊਰਜਾ ਪੈਦਾ ਹੁੰਦੀ ਹੈ, ਫਿਰ ਆਪਣਾ ਮਨ ਆ ਜਿਹੜਾ ਉਹ ਭਟਕਦਾ। ਇਸ ਕਰਕੇ ਖਾਣਾ ਵੀ ਤਰੀਕੇ ਨਾਲ ਚਾਹੀਦਾ। ਆਹਾਰ, ਪਹਿਲਾਂ ਆਪਣਾ ਖਾਣਾ ਸਹੀ ਕਰੋ। ਆਹਾਰ, ਗੰਗਾਨੰਦ ਮਹਾਰਾਜ ਜੀ ਵੀ ਕਹਿੰਦੇ ਹੁੰਦੇ ਸੀ ਵੀ ਆਹਾਰ ਸਹੀ ਕਰੋ। ਆਹਾਰ ਮੀਨਜ਼ ਖਾਣਾ। ਖਾਣਾ ਸਹੀ ਹੋ ਗਿਆ, ਵਿਹਾਰ ਸਹੀ ਹੋ ਜਾਣਾ। ਵਿਹਾਰ ਸਹੀ ਹੋ ਗਿਆ ਤਾਂ ਵਿਚਾਰ ਸਹੀ ਹੋ ਜਾਣੇ ਨੇ। ਖਾਣ ਦੇ ਵਿੱਚ ਨਿਊਡਲਜ਼, ਬਰਗਰ ਬਰਗਰ, ਕੁਲਚੇ, ਜਿਹੜੀਆਂ ਅੱਜ ਕੱਲ੍ਹ ਲੋਕ ਪਤਾ ਨਹੀਂ ਕੀ ਕੁਛ ਮਨਚੂਰੀਅਨ ਖਾਂਦੇ ਨੇ, ਇਹ ਚੀਜ਼ਾਂ ਤੋਂ ਦੂਰ ਰਹੋ। ਮੈਦੇ ਤੋਂ ਬਣਦੇ ਨੇ ਇਹ।
ਤੁਸੀਂ ਲੱਸੀ, ਦਹੀਂ, ਦੁੱਧ, ਕਾਲੇ ਛੋਲੇ, ਇਹੋ ਜਿਹੀਆਂ ਚੀਜ਼ਾਂ ਖਾਓ ਜਿਨ੍ਹਾਂ 'ਚੋਂ ਆਪਾਂ ਨੂੰ ਪ੍ਰੋਟੀਨ ਮਿਲਦੇ ਨੇ, ਅਤੇ ਤਾਂ ਹੀ ਆਪਣਾ ਜਿਹੜਾ ਸਰੀਰ ਹੈ ਉਹ ਫਿੱਟ ਰਹਿ ਸਕਦਾ। ਬਦਾਮ, ਕਾਜੂ, ਸੌਗੀ, ਇਹ ਵੀ ਚੀਜ਼ਾਂ ਤਰੀਕੇ ਵਾਈਜ਼ ਖਾਓ। ਜ਼ਿਆਦਾ ਜਿਹੜੀ ਚੀਜ਼ ਗਰਮੀ ਪਾਉਂਦੀ ਹੈ, ਫਿਰ ਤੁਹਾਡਾ ਮਤਲਬ ਜਿਹੜਾ ਹੈਗਾ ਮਨ ਹੋਰ ਪੱਖ ਨੂੰ ਜਾਂਦਾ। ਇਹ ਚੀਜ਼ਾਂ ਨੂੰ ਵੀ ਜਿਵੇਂ ਰਾਤ ਨੂੰ ਭਿਉਂ ਕੇ ਰੱਖ ਲਓ ਬਦਾਮਾਂ ਨੂੰ ਪਾਣੀ ਦੇ ਵਿੱਚ, ਸਵੇਰੇ ਨਿਰਣੇ ਕਾਲਜੇ ਦੋ ਚਾਰ ਇੱਦਾਂ ਖਾਓ, ਐ ਨਹੀਂ ਵੀ ਮੁੱਠੀਆਂ ਭਰ ਭਰ ਖਾ ਲਓ, ਕਿਉਂ ਉਹ ਆਪਣਾ ਨੁਕਸਾਨ ਕਰਦੀ ਹੈ ਚੀਜ਼। ਦੇਖੋ, ਇੱਕ ਪਾਣੀ ਆ, ਜੇ ਆਪਾਂ ਜ਼ਿਆਦਾ ਰੱਜ ਕੇ ਪੀ ਲਾਂਗੇ ਤਾਂ ਉਲਟੀ ਆ ਜੂਗੀ। ਇੱਦਾਂ ਹੀ ਜੇ ਆਪਾਂ ਖੁਰਾਕ ਨੂੰ ਵੀ ਬਿਨਾਂ ਤਰੀਕੇ ਵਾਈਜ਼ ਖਾਂਦੇ ਹਾਂ ਤਾਂ ਤੁਹਾਡਾ ਨੁਕਸਾਨ ਕਰੂਗੀ। ਖਾਣਾ ਵੀ ਸਹੀ ਕਰੋ।
ਜੇਕਰ ਕਿਸੇ ਨੂੰ ਕਈ ਵਾਰੀ ਸਰਵਾਈਕਲ ਦੀ ਪ੍ਰੋਬਲਮ ਹੁੰਦੀ ਹੈ, ਉਹਦਾ ਕੀ ਕਿ ਉਹਨੂੰ ਕੀ ਕਰਨਾ ਚਾਹੀਦਾ, ਉਹਦਾ ਕਿੱਦਾਂ ਇਲਾਜ ਹੋ ਸਕਦਾ, ਕੀ ਕਸਰਤ ਕਰਨੀ ਚਾਹੀਦੀ ਉਹਨੂੰ?
ਸਰਵਾਈਕਲ ਮੀਨਜ਼ ਜੀ ਦੇਖੋ, ਯੋਗਾ ਕਰੋ, ਤੁਸੀਂ ਕਿਸੇ ਕੋਚ ਦੇ ਕੋਲ ਜਾਓ ਅਤੇ ਤੁਹਾਨੂੰ ਉਹ ਸਮਝਾਊਗਾ। ਬਾਕੀ ਮੈਂ ਤੁਹਾਨੂੰ ਗਰਦਨ ਤੋਂ ਲੈ ਕੇ ਗਿੱਟਿਆਂ ਤੱਕ ਸਾਰੀਆਂ ਐਕਸਰਸਾਈਜ਼ਾਂ ਬਾਰੇ ਦੱਸੂਗਾ, ਤੁਹਾਡੇ ਸਾਰੇ ਸਰੀਰ ਦੀ ਐਕਸਰਸਾਈਜ਼ ਹੋ ਜਾਊਗੀ। ਤੁਹਾਨੂੰ ਇੱਕ ਇੱਕ ਅੰਗ ਦੀ ਐਕਸਰਸਾਈਜ਼ ਦੱਸੂਗਾ। ਕਿਸੇ ਦਾ ਮੋਢਾ ਦੁਖਦਾ ਹੈ, ਕਿਸੇ ਦੇ ਗੁੱਟ ਦੁਖਦੇ ਨੇ, ਕਿਸ ਤਰ੍ਹਾਂ ਦੀ ਪ੍ਰੋਬਲਮ ਆ, ਉਹ ਸਹੀ ਹੋਊਗੀ। ਅਤੇ ਬਾਕੀ ਜਿੱਦਾਂ ਤੁਹਾਨੂੰ ਕੋਈ ਸਰਵਾਈਕਲ ਹੈ ਜਾਂ ਇੱਦਾਂ ਦੀ ਕੋਈ ਪ੍ਰੋਬਲਮ ਹੈ, ਤੁਸੀਂ ਕਿਸੇ ਵੀ ਯੋਗੇ ਵਾਲੇ ਕੋਚ ਨੂੰ ਮਿਲੋ। ਬਾਕੀ ਸੰਤ ਮਹਾਂਪੁਰਸ਼ ਵੀ ਬਹੁਤ ਵਿਧੀਆਂ ਦੱਸ ਦਿੰਦੇ ਨੇ ਜਿਹੜੀਆਂ ਆਪਾਂ ਘਰ 'ਚ ਰਹਿ ਕੇ ਕਰ ਸਕਦੇ ਹਾਂ। ਕੱਲ੍ਹ ਮੇਰੇ ਗੁਰਦੇਵ ਮਹਾਰਾਜ ਜੀ ਸਵਾਮੀ ਸ਼ੰਕਰਾਨੰਦ ਜੀ ਭੂਰੀ ਵਾਲੇ, ਮੈਂ ਦੇਹਰਾਦੂਨ ਗਿਆ, ਉੱਥੇ ਉਹਨਾਂ ਨੇ ਮੈਨੂੰ ਦੱਸਿਆ ਵੀ ਤੈਨੂੰ ਇੱਕ ਪ੍ਰਾਣਾਯਾਮ ਕਰਵਾਉਣਾ, ਇੱਕ ਮੌਨ ਰਖਾਉਣਾ। ਬਹੁਤ ਤਰ੍ਹਾਂ ਦੇ ਮਤਲਬ ਇੱਦਾਂ ਦੇ ਉਹ ਨੇ। ਜਿਹੜਾ ਮੇਰਾ ਤਜਰਬਾ, ਮੈਂ ਕਹੂੰਗਾ ਵੀ ਤੁਸੀਂ ਕਿਸੇ ਵੀ ਗੁਰੂ ਤੋਂ ਨਾਮ ਸ਼ਬਦ ਲਓ, ਟਾਈਮ 'ਚੋਂ ਟਾਈਮ ਕੱਢ ਕੇ ਸਵੇਰੇ ਸ਼ਾਮ ਦਸ ਮਿੰਟ ਅਭਿਆਸ ਕਰੋ, ਹੌਲੀ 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 ਤੁਹਾਡੀ ਆਦਤ ਵੱਧਦੀ ਜਾਊਗੀ। ਨਾਮ ਸ਼ਬਦ ਜਪਣ ਨਾਲ ਸਾਰੇ ਰੋਗ ਟੁੱਟਦੇ ਨੇ। ਮਾਈਗ੍ਰੇਨ, ਡਿਪਰੈਸ਼ਨ, ਟੈਨਸ਼ਨ, ਸਾਰੀਆਂ ਮਾਨਸਿਕ ਪ੍ਰੋਬਲਮਾਂ ਦੂਰ ਹੁੰਦੀਆਂ ਨੇ। ਸੋ ਬਾਕੀ ਸੰਤਾਂ ਮਹਾਂਪੁਰਸ਼ਾਂ ਦਾ ਕਹਿਣਾ ਵੀ ਜਿਹੜਾ ਬੰਦਾ ਨਾਮ ਜਪਦਾ ਹੈ ਉਹਦੇ ਸਾਰੇ ਕਾਰਜ ਪਰਮਾਤਮਾ ਸਹੀ ਕਰ ਦਿੰਦਾ ਹੈ, ਪੈਸਾ ਵੀ ਦਿੰਦਾ ਹੈ, ਧਨ ਦੌਲਤ ਵੀ ਦਿੰਦਾ, ਸਰੀਰਕ ਤੌਰ 'ਤੇ ਤੰਦਰੁਸਤੀ ਵੀ ਦਿੰਦਾ। ਸਾਧ ਸੰਗਤ, ਕਈ ਇੱਦਾਂ ਦੇ ਲੋਕ ਨੇ ਜਿਹਨਾਂ ਨੂੰ ਕੈਂਸਰ ਤੱਕ ਦੀ ਬਿਮਾਰੀ ਹੈ, ਉਹ ਪਰਮਾਤਮਾ ਦੇ ਘਰੇ ਜਾ ਕੇ ਠੀਕ ਹੁੰਦੇ ਨੇ। ਪਰਮਾਤਮਾ ਕੁਛ ਵੀ ਕਰ ਸਕਦਾ।
ਤੁਸੀਂ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਅੰਤ ਵਿੱਚ?
ਬੱਚਿਆਂ ਨੂੰ ਮੈਂ ਇਹ ਸੁਨੇਹਾ ਦਊਂਗਾ ਵੀ ਚੰਗੇ ਪਾਸੇ ਜੁੜੋ, ਨਸ਼ੇ ਤੋਂ ਦੂਰ ਰਹੋ, ਖਾਣਾ ਸਹੀ ਕਰੋ, ਆਪਣੇ ਸਰੀਰ ਨੂੰ ਸਹੀ ਰੱਖਣ ਦੇ ਲਈ ਕਸਰਤ ਕਰੋ, ਕੋਈ ਵੀ ਗੇਮ ਦੇ ਨਾਲ ਜੁੜੋ। ਸਰੀਰ ਦੇ ਨਾਲ, ਸਰੀਰ ਨਾਲ ਹੀ ਸਾਰਾ ਕੁਛ ਹੋਣਾ। ਚਾਹੇ ਤੁਸੀਂ ਕੋਈ ਨੌਕਰੀ ਵੀ ਕਰਨੀ ਹੈ, ਜਦੋਂ ਆ ਬਹੁਤ ਨੂੰ ਇੱਦਾਂ ਦੀ ਕੋਈ ਪਿੱਠ ਦੀ ਪ੍ਰੋਬਲਮ ਹੈ, ਦਰਦ ਹੁੰਦਾ, ਉਹ ਕੋਈ ਕਿਸੇ ਦੀ ਪ੍ਰੋਬਲਮ ਆ, ਉਹ ਬੰਦਾ ਕੰਮ ਵੀ ਨਹੀਂ ਕਰ ਸਕਦਾ। ਇਸ ਕਰਕੇ ਆਪਣੀ ਸਿਹਤ ਨੂੰ ਸਹੀ ਰੱਖੋ। ਨਵੀਂ ਪੀੜ੍ਹੀ ਨੂੰ ਮੇਰੀ ਇਹੀ ਬੇਨਤੀ ਹੈ ਅਤੇ ਮੇਰੀ ਬੇਨਤੀ ਨੂੰ ਭਾਈ ਸਵੀਕਾਰ ਕਰਿਓ।
ਤੁਸੀਂ ਕਿਹੜੇ ਕਿਹੜੇ ਸਟੈਪ ਦੱਸੋਗੇ ਉਹ ਬੱਚੇ?
ਮੈਂ ਜੀ ਤੁਹਾਨੂੰ ਐਕਸਰਸਾਈਜ਼ ਬਾਰੇ ਸਾਰੇ ਸਟੈਪ ਦੱਸੂੰਗਾ।
ਅਤੇ ਉਹ ਜਿਹੜੇ ਤੁਸੀਂ ਸਟੈਪ ਦੱਸਣ ਜਾ ਰਹੇ ਹੋ, ਉਹ ਕਿਹੜੀ ਕਿਹੜੀ ਚੀਜ਼ ਰਾਹਤ ਮਿਲੂਗੀ?
ਸਾਰੀ ਰਾਹਤ ਮਿਲੂਗੀ ਸਾਰੀ ਬਾਡੀ ਨੂੰ ਜੀ।
ਠੀਕ ਹੈ, ਚਲੋ ਜੀ, ਆਪਾਂ ਦੇਖਦੇ ਹਾਂ ਹੁਣ ਅ, ਕਿਹੜੇ ਸਟੈਪ ਦੱਸਣ ਜਾ ਰਿਹਾ ਔਰ ਕਿਹੜੀ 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 ਚੀਜ਼ ਤੋਂ ਰਾਹਤ ਮਿਲੂ। ਅਸੀਂ ਉਮੀਦ ਕਰਦੇ ਹਾਂ ਤੁਸੀਂ ਇਹ ਵੀਡੀਓ ਪੂਰੀ ਦੇਖੋਗੇ ਤੇ ਤੁਸੀਂ ਦ- ਆਪਾਂ ਦੇਖਦੇ ਹਾਂ ਅਮ, ਭਾਜੀ ਤੁਹਾਨੂੰ ਦੱਸਣ ਜਾ ਰਿਹਾ।